ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਟਹਿਣੇ ਦੇ ਵਿੱਚ। ਟਹਿਣੇ ਪਿੰਡ ਦੇ ਵਿੱਚ ਆਪਾਂ ਬਾਈ ਸਰਦਾਰ ਬਲਵਿੰਦਰ ਸਿੰਘ ਕੇ ਘਰੇ, ਵੀਰੇ ਹਰਪ੍ਰੀਤ ਕੇ ਘਰੇ ਆਪਾਂ ਮੌਜੂਦ ਆ। ਬਾਈ ਹੁਣਾਂ ਦੇ ਸਾਰੇ ਜਾਨਵਰ ਆ ਫਾਰਮ ਦੇ ਵਿਕਾਊ ਆ ਵੀਰੇ, ਇੱਕ ਤੋਂ ਲੈ ਕੇ ਜ਼ੈਡ ਤੀਕ ਮੰਨ ਲਾ ਐਨ ਏ ਤੋਂ ਇੱਕ ਤੱਕ ਸਾਰੇ ਜਿੰਨੇ ਵੀ ਜਾਨਵਰ ਆ ਬਾਈ ਉਹਨਾਂ ਦੇ ਕੋਲੇ, ਮਸ਼ੀਨ ਚਵਾਈ ਵਾਲੀ, ਸਾਰਾ ਕੁਝ ਤੁਹਾਨੂੰ ਵਿਕਾਊ ਦੱਸਣਾ। ਡਿਟੇਲ ਮੈਂ ਬੰਨੇ ਜਾਨਵਰਾਂ ਦੀ ਦੱਸ ਦੂੰਗਾ ਕਿਉਂਕਿ ਜਾਨਵਰ ਜ਼ਿਆਦਾ ਵਾ। ਬਾਕੀ ਤੁਸੀਂ ਆ ਕੇ ਬਾਈ ਆਪਦੀ ਤਸੱਲੀ ਕਰ ਲਿਆ ਜੇ ਵੇਖ ਕੇ, ਜਿਹੜਾ ਜਾਨਵਰ ਤੁਹਾਨੂੰ ਇੱਥੇ ਆ ਕੇ ਜਚੂਗਾ ਉਹਦੇ ਬਾਰੇ ਤੁਸੀਂ ਰਾਬਤਾ ਕਾਇਮ ਬਾਈ ਨਾਲ ਕਰ ਲਿਆ ਜੇ। ਆਹ ਪਹਿਲੇ ਨੰਬਰ ਵਾਲੀ ਵੈੜ ਤੋਂ ਲੱਗ ਜਾ ਦੀਪ। ਇਹਦੇ ਥੱਲੇ ਬਾਈ ਦੁੱਧ ਹੈਗਾ ਅੱਠ ਤੋਂ ਨੌਂ ਕਿਲੋ, ਠੀਕ ਆ ਵੀਰੇ। ਇੱਕ ਮਹੀਨੇ ਤੋਂ ਪਾਰ ਇਹਨੂੰ ਬਣੀ ਨੂੰ ਬਾਈ ਨੇ ਦੱਸਿਆ ਹੋਇਆ। ਵੈੜ ਚੰਗੀ ਆ, ਟਿਕਾਣੇ ਦੀ ਆ, ਬਰੀਕੀ ਬਰੂਕੀ ਚੰਗੀ ਆ ਵੀਰੇ, ਚੋਣ ਚਾਣ ਚੰਗਾ ਲੱਗਾ ਹੋਇਆ। ਇਹਦਾ ਤੀਹ ਹਜ਼ਾਰ ਰੁਪਿਆ ਬਾਈ ਵੈੜ ਦੀ ਡਿਮਾਂਡ ਰੱਖੀ ਆ ਬਾਈ ਨੇ। ਬਾਈ ਤਾਂ ਹੀ ਫੋਨ ਤੇ ਰੇਟ ਕਰ ਦਿਆਂਗੇ। ਮੈਂ ਕਿਹਾ ਵੀ ਬਾਈ ਮੇਰੇ ਵੇਖਣ ਵਾਲੇ ਆਂਦੇ ਆ, ਜੇ ਤਾਂ ਰੇਟ ਕਰਾਉਣਾ ਤੇ ਵੀਡੀਓ ਪਾਇਆ ਕਰੋ, ਨਹੀਂ ਤਾਂ ਨਾ ਪਾਇਆ ਕਰੋ। ਵੀਰਾ ਬਣ ਕੇ ਬੇਨਤੀ ਆ, ਰੇਟ ਵੀਡੀਓ ਦੇ ਵਿੱਚ ਹੋਊਗਾ, ਫੋਨ ਤੇ ਰੇਟ ਨਹੀਂ ਹੋਊਗਾ। ਆਹ ਦੋ ਨੰਬਰ ਤੇ ਜਿਹੜੀ ਦੱਸ ਦੇ ਬਾਅਦ ਦਿਖਾ ਦੇ, ਪਰ ਠੀਕ ਆ, ਆਪੇ ਵੇਖ ਲਓ ਅਗਲਾ ਕੇ। ਤੇ ਆਹ ਜਿਹੜੀ ਹੈਗੀ ਆ ਮਿੱਤਰੋ ਦੋ ਨੰਬਰ ਤੇ, ਇਹਦੇ ਥੱਲੇ ਨੌਂ ਦਸ ਕਿਲੋ ਦੁੱਧ ਆ ਗਾਂ ਥੱਲੇ। ਇਹਦਾ ਵੀ ਸੂਈ ਦਾ ਆਪਾਂ ਨੂੰ ਕੋਈ ਪਤਾ ਨਹੀਂ, ਤਿੰਨ ਹੋਏ ਮਹੀਨੇ, ਛੇ ਹੋਏ, ਚਾਰ ਹੋਏ, ਤੁਸੀਂ ਆ ਕੇ ਆਪ ਬਾਈ ਨੂੰ ਪੁੱਛ ਲਿਆ ਜੇ ਵੀਰੇ। ਹਾਂ, ਗਾਂ ਗੋਬ ਵਾਲੀ ਆ, ਜਾਣ ਵਾਲੀ ਆ, ਥਣ ਲੇਵੇ ਵਾਲੀ ਆ, ਥਣ ਚੰਗਾ ਲੱਗਾ ਹੋਇਆ। ਇਹਨੂੰ ਬਣੀ ਨੂੰ ਮੈਂ ਨਹੀਂ ਪੁੱਛਿਆ ਵੀ ਕਿੰਨੇ ਦਿਨ ਹੋਏ, ਇਹ ਤੁਸੀਂ ਬਾਈ ਤੋਂ ਰਾਬਤਾ ਕਾਇਮ ਕਰ ਲਿਆ ਜੇ। ਚੋਣ ਚਾਣ ਚੰਗਾ ਵਾ, ਦੁੱਧ ਨੌਂ ਦਸ ਕਿਲੋ ਦੱਸਦਾ ਬਾਈ ਤੇ ਰੇਟ ਇਹਦਾ ਦੱਸਦਾ ਬਾਈ ਜਿਹੜਾ ਮਿੱਤਰੋ ਤੀਹ ਹਜ਼ਾਰ ਰੁਪਿਆ। ਇਹ ਵੀ ਵੈੜ ਚੰਗੀ ਆ। ਦੋ ਨੰਬਰ ਵਾਲੀ ਇਹ ਗਾਂ ਵਾ ਮਿੱਤਰੋ। ਹੁਣ ਆ ਜਾਓ ਤਿੰਨ ਨੰਬਰ ਤੇ। ਇਹ ਤਿੰਨ ਨੰਬਰ ਵਾਲੀ ਗਾਂ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਆ, ਪੰਜ ਕਿਲੋ ਦੁੱਧ ਆ ਇਹਦੇ ਥੱਲੇ ਵੀਰੇ, ਇੱਕ ਟਾਈਮ ਦਾ ਚਾਰ ਪੰਜ ਕਿਲੋ। ਇਹਦਾ ਰੇਟ ਜਿਹੜਾ ਚਾਲੀ ਹਜ਼ਾਰ ਰੁਪਿਆ ਬਾਈ ਨੇ ਰੱਖਿਆ, ਵਿੱਚੋਂ ਮਾਣ ਤਾਣ ਹੋ ਜਾਊਗਾ ਵੀਰਾਂ ਦਾ। ਬਾਕੀ ਇਹ ਤੀਜੇ ਸੂਏ ਲਈ ਗੱਭਣ ਹੈ, ਚੌਥੇ ਲਈ ਗੱਭਣ, ਤੁਸੀਂ ਆਪ ਆ ਕੇ ਵੇਖ ਲਿਓ ਖੁਦ ਬਾਈ। ਇਹ ਤਿੰਨ ਨੰਬਰ ਤੇ। ਚਾਰ ਨੰਬਰ ਵਾਲੀ ਜਿਹੜੀ ਗਾਂ ਵਾ, ਇਹ ਇੱਕ ਮਹੀਨੇ ਦੀ ਸੂਈ ਆ ਵੀਰੇ। ਇਹਦੇ ਥੱਲੇ ਸੋਲਾਂ ਕਿਲੋ ਦੁੱਧ ਕੰਡੇ ਤੇ ਤੋਲਣ ਵਾਲਾ ਹਾਜ਼ਰ ਨਜ਼ਰ ਆ। ਦੀਪ, ਇੱਥੇ ਨਿੱਕੀ ਵੱਛੀ ਖੜੀ ਆ ਕੋਈ, ਉਹ ਆ ਜਾਂਦੀ ਹੈ, ਉਹ ਵਿਖਾਈ ਦੇਣ ਦੀ ਵੱਛੀ ਵੀ ਹੈਗੀ ਆ ਬਾਈ ਦੱਸਦਾ ਜੀ। ਆ ਇਹਦੀ ਵੱਛੀ ਆ ਵੀਰੇ, ਠੀਕ ਆ। ਤੇ ਇਹ ਇੱਕ ਮਹੀਨੇ ਦੀ ਸੂਈ ਆ, ਇਹਦੇ ਥੱਲੇ ਦੁੱਧ ਕੰਡੇ ਵਾਲਾ ਸੋਲਾਂ ਕਿਲੋ ਤਿਆਰ ਆ। ਇਹਦਾ ਰੇਟ ਹੈਗਾ ਪਚਵੰਜਾ ਹਜ਼ਾਰ ਰੁਪਈਆ ਵੀਰੇ। ਹੁਣ ਆ ਜਾਓ ਬਾਈ, ਇੱਕ ਵਾਰੀ ਥਣ ਲੇਵਾ ਵੇਖ ਹੀ ਲਓ ਇਹਦਾ ਤੁਸੀਂ। ਹਾਂ, ਠੀਕ ਆ ਬਾਈ। ਹੁਣ ਥਣ ਥੁਣ ਦਾ ਪੂਰਾ ਪਾਵਰ ਵਾਲਾ। ਇਹ ਚੋਈਆਂ ਹੋਈਆਂ ਦੀ ਵੀਡੀਓ, ਚੋਈ ਹੋਈ, ਚਵਾਈ ਹੋਈ ਹੋਈ ਨਾ ਇਹਨਾਂ ਦੀ, ਹੋ ਗਈ ਹੈ ਚਵਾਈ ਇਹਨਾਂ ਦੀ। ਹੁਣ ਆ ਜਾਓ ਵੀਰੇ ਤੁਸੀਂ ਪੰਜ ਨੰਬਰ ਮੈਂਹ ਤੇ। ਇਹ ਵੀ ਚਵਾਈ ਹੋਈ ਹੋਈ ਆ ਵੀਰੇ। ਮੈਂਹ ਸੂਈ ਨੂੰ ਦਸ ਦਿਨ ਹੋ ਗਏ ਬਾਈਆਂ ਦਾ। ਬਾਰਾਂ ਤੇਰਾਂ ਕਿਲੋ ਦੁੱਧ ਕੰਡੇ ਤੇ ਲਾਉਣ ਵਾਲਾ ਹਾਜ਼ਰ ਆ ਮੈਂਹ ਦੇ ਥੱਲੇ, ਬੱਲੀ ਦੇ ਥੱਲੇ ਵੀਰੇ। ਜਿਹੜਾ ਚੋਣ ਵਾਲਾ ਦੁੱਧ ਤੇਰਾਂ ਕਿਲੋ ਆ ਬਾਈਆਂ ਦਾ। ਕੋਈ ਵੀ ਬਾਈ ਦੋ ਟਾਈਮ ਤਿੰਨ ਟਾਈਮ ਉਹਦੀ ਚਵਾਈ ਕਰਕੇ ਜਾ ਸਕਦਾ, ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਦੁੱਧ ਤੇਰਾਂ ਕਿਲੋ ਆ, ਰੇਟ ਹੈਗਾ ਇੱਕ ਲੱਖ ਦਸ ਹਜ਼ਾਰ ਰੁਪਈਆ। ਮਗਰ ਇਹਦੇ ਕੱਟੀ ਆ ਵੀਰੇ, ਲੈ ਵੀ ਬਾਈ, ਆ ਲਾਟਰੀ ਨਿਕਲ ਆਈ, ਕੱਟੀ ਆ ਭਰਾਵੋ ਇਹ, ਠੀਕ ਆ ਬਾਈ। ਹੁਣ ਆਜੋ ਵੀਰੇ ਤੁਸੀਂ ਛੇ ਨੰਬਰ ਤੇ ਝੋਟੀ ਤੇ। ਇਹ ਝੋਟੀ ਘਰ ਦੀ ਬਾਈ ਦੀ ਝੋਟੀ ਆ, ਇਹ ਵੀ ਘਰੇ ਰੱਖੀ ਹੋਈ ਸੀ। ਇਹਨੂੰ ਅੱਜ ਇੱਕ ਮਹੀਨਾ ਤੇ ਦਸ ਗਿਆਰਾਂ ਦਿਨ ਬਾਈਆਂ ਦਾ ਵੀ ਟੀਕਾ ਭਰੇ ਨੂੰ ਹੋ ਗਏ, ਸੌ ਪਰਸੈਂਟ ਗੱਭਣ ਹੀ ਆ, ਪਰਮਾਤਮਾ ਮਿਹਰ ਕਰੇ। ਬਾਕੀ ਫਿਰ ਵੀ ਤੁਸੀਂ ਅੱਜ ਫੰਡਰ ਦਾ ਭਾਈ ਦੇਣਾ। ਇਹਦਾ ਪਚਵੰਜਾ ਹਜ਼ਾਰ ਰੁਪਿਆ ਡਿਮਾਂਡ ਆ ਵੀਰੇ। ਇਹ ਦੁੰਦੀ ਆ, ਚੌਗੀ ਆ, ਛਿੱਗੀ ਆ, ਤੁਸੀਂ ਆ ਕੇ ਆਪ ਵੇਖ ਲਿਓ। ਮੈਂ ਦੰਦ ਨਹੀਂ ਚੈੱਕ ਕੀਤੇ, ਜਿਹੜਾ ਕੰਮ ਕਹਿਣ ਵਾਲਾ। ਇਹ ਹੋ ਗਏ ਇੱਧਰ ਵੱਡੀ ਖੁਰਲੀ ਤੇ ਵੱਡੇ ਪਸ਼ੂ, ਠੀਕ ਆ ਬਾਈ। ਹੁਣ ਆ ਜਾਓ ਇੱਧਰਲੇ ਪਾਸੇ ਛੋਟੇ ਬੱਚਿਆਂ ਦੇ। ਆਹ ਡੱਬੀ ਵੱਛੀ ਆ ਜਿਹੜੀ ਕਾਲੀ ਵੱਡੀ, ਇਹ ਵੀ ਖੀਰੀ ਆ, ਤੇ ਆਹ ਜਿਹੜੀ ਕ੍ਰੋਸ ਆ ਵੱਛੀ ਜਰਸੀ ਦੇ ਵਿੱਚ ਪੈਂਦੀ, ਇਹ ਵੀ ਖੀਰੀ ਆ ਵੀਰੇ। ਇਹ ਜੋੜਾ ਵੱਛੀਆਂ ਦਾ ਮਿਲ ਜੂਗਾ ਵੀਹ ਹਜ਼ਾਰ ਦੇ ਵਿੱਚ ਵੀਰੇ, ਦੋਵੇਂ ਲੈਣੀਆਂ। ਕੱਲੀ ਪਰਲੀ ਲੈਣੀ ਹੁੰਦਾ ਪੰਦਰਾਂ ਹਜ਼ਾਰ ਰੁਪਿਆ ਡਿਮਾਂਡ ਆ, ਲਾਲ ਕੱਲੀ ਲੈਣੀ ਇਹਦੀ ਪੰਜ ਹਜ਼ਾਰ ਰੁਪਿਆ ਡਿਮਾਂਡ ਆ ਵੀਰੇ, ਜੋੜੇ ਦਾ ਵੀਹ ਹਜ਼ਾਰ ਰੁਪਿਆ। ਆਹ ਕੱਟਾ ਬਾਈ, ਇਹਦੀ ਤੇਰਾਂ ਮਹੀਨੇ ਉਮਰ ਆ, ਪੂਰੇ ਚੰਗੇ ਸੀਮਨ ਰਿਕਾਰਡ ਦਾ, ਥੱਲੋਂ ਥੱਲੋਂ ਵੀ ਪੂਰਾ ਚੰਗਾ ਕੱਟਾ ਪਿਆ। ਮੈਂ ਵੀ ਬਹੁਤ ਚੰਗੀ ਸਤਾਰਾਂ ਅਠਾਰਾਂ ਕਿਲੋ ਵਾਲੀ ਮਾਂ ਵਾ ਇਹਦੀ ਬਾਈਆਂ ਦਾ। ਬਾਕੀ ਇਹਦਾ ਰੇਟ ਆ ਜਿਹੜਾ ਉਹ ਤੇਤੀ ਹਜ਼ਾਰ ਰੁਪਿਆ ਬਾਈਆਂ ਦਾ, ਬੱਤੀ ਦਾ ਦੇ ਦਿਆਂਗੇ, ਹੋਰ ਮਾਣ ਤਾਣ ਹੋ ਜਾਊਗਾ ਜਦੋਂ ਤੁਸੀਂ ਭਰਾ ਆਓਗੇ ਮੌਕੇ ਤੇ ਕੋਲੇ ਬਾਈ, ਠੀਕ ਆ ਬਾਈ। ਇਹ ਹੋ ਗਿਆ ਕੱਟਾ ਤੇ ਵੱਛੀਆਂ ਹੋ ਗਈਆਂ ਸੀਗੀਆਂ ਪਰ ਸੱਤ ਨੰਬਰ ਤੇ। ਅੱਠ ਨੰਬਰ ਤੇ ਦਿਖਾ ਦੀ ਤੁਹਾਨੂੰ ਕੱਟਾ। ਨੌਂ ਨੰਬਰ ਤੇ ਹੈਗੀ ਆ ਵੀਰੇ ਹੁਣ ਆ ਕੱਟੀ ਕਾਲੀ। ਇਹਦੀ ਉਮਰ ਆ ਜਿਹੜੀ ਨੌਂ ਦਸ ਮਹੀਨੇ ਆ ਕੱਟੀ ਦੀ ਸਾਰੀ। ਬਹੁਤ ਚੰਗੇ ਰਿਕਾਰਡ ਦੀ ਕੱਟੀ ਆ, ਇਹ ਵੀ ਚੰਗੀ ਮਹਿ ਦੀ ਆ। ਮਹਿ ਬਾਈ ਨੇ ਪਿੱਛੇ ਜੇ ਵੇਚੀ ਆ, ਇਹਦੀ ਮਾਂ ਹੁਣ ਥੋੜੇ ਦਿਨ ਹੀ ਹੋਏ ਬਾਈਆਂ ਦਾ, ਤੇ ਇਹ ਵੀ ਦੇ ਦੂਗਾ ਬਾਈ। ਇਹਦੀ ਕੀਮਤ ਆ ਤੇਈ ਹਜ਼ਾਰ ਰੁਪਈਆ ਵੇ, ਇਹਦਾ ਵੀ ਵਿੱਚੋਂ ਮਾਣ ਤਾਣ ਹੋ ਜਾਊਗਾ। ਇਹ ਜਾਨਵਰ ਬਾਈ ਟਹਿਣੇ ਪਿੰਡ ਦੇ ਵਿੱਚ ਖੜੇ ਆ, ਜ਼ਿਲ੍ਹੇ ਫਰੀਦਕੋਟ ਦੇ ਵਿੱਚ ਖੜੇ ਹੋਏ ਆ। ਆਹ ਇੱਕ ਹੈਗੀ ਮਸ਼ੀਨ, ਸੌਰੀ ਬਾਈ, ਦੋ ਡਰਮਾਂ ਵਾਲੀ ਮਸ਼ੀਨ ਆ, ਦੋ ਬਾਕਸ ਲੱਗਦੇ ਆ ਇਹਨੂੰ ਕਰਮ ਵਾਲੀ ਨੂੰ। ਚੌਵੀ ਮਾਡਲ ਆ, ਦਸਵੇਂ ਮਹੀਨੇ ਦੀ ਦਸ ਤਰੀਕ ਨੂੰ ਇਹ ਆਈ ਹੋਈ ਆ ਬਾਈ, ਹੁਣ ਉਹਦੇ ਲੈ ਕੇ ਆਂਦੀ ਆ। ਆਹ ਮੋਟਰਾਂ ਨਾਲ ਇਧਰਲੇ ਪਾਸੇ ਦੀ ਟੰਗੀ ਹੋਈ, ਇਹ ਮੋਟਰ ਸਮੇਤ ਮਿਲ ਜੂਗੀ ਬਾਈ। ਚੌਵੀ ਮਾਡਲ, ਜਮਾਂ ਬਿਲਕੁਲ ਨਵੀਂ ਮਸ਼ੀਨ। ਜੇ ਕਿਸੇ ਨੇ ਲੈਣੀ ਆ ਤੇ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਨੰਬਰ ਆਪਾਂ ਬਾਈਆਂ ਦਾ ਸਕਰੀਨ ਦੇ ਉੱਤੇ ਲਾ ਦਿਆਂਗੇ ਵੀਰੇ। ਪਿੰਡ ਟਹਿਣਾ ਵਾ, ਜ਼ਿਲ੍ਹਾ ਫਰੀਦਕੋਟ ਆ। ਬਾਕੀ ਸਾਰੀ ਜਾਣਕਾਰੀ ਤੁਸੀਂ ਆ ਕੇ ਇੱਥੇ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ। ਵੈਕਸਨ ਕੰਪਨੀ ਦੀ ਆ ਮਸ਼ੀਨ।